ਹਾਡੇ ਸਾਨੂੰ ਅਖੌੜੀਓ ਤਹਿਤ ਲੇਖਕ ਡਾਕਟਰ ਤੁਖਾ ਗੁਰਪ੍ਰੀਤ ਜੀ ਦੀ ਲਿਖੀ ਪੁਸਤਕ ਹੈ 40 ਦਿਨ 40 ਦਿਨ ਦਾ 17ਵਾਂ ਦਿਨ ਜਿੰਦਗੀ ਦੇ ਸਮਾਂ ਬੀਤੇ ਦੀਆਂ ਕੌੜੀਆਂ ਯਾਦਾਂ ਨੂੰ ਛਾਂਡ ਕੇ ਕੱਢ ਦਿੰਦਾ ਹੈ ਤੇ ਸਿਰਫ ਮਿੱਠੀਆਂ ਯਾਦਾਂ ਸੰਭ ਲੈਂਦਾ ਹੈ ਇਸੇ ਕਰਕੇ ਬਚਪਨ ਤੇ ਬੀਤੇ ਸਮੇਂ ਨੂੰ ਲੋਕ ਬਹੁਤ ਮੁਹੱਬਤ ਨਾਲ ਯਾਦ ਕਰਦੇ ਹਨ ਸਮੇ ਦੇ ਰੰਗ ਯਾਦਾਂ ਦੇ ਪਰਛਾਵਿਆਂ ਨੂੰ ਰੰਗीन ਬਣਾ ਦਿੰਦੇ ਹਨ ਕੇਸਰ ਤੇ ਫਕੀਰ ਨੂੰ ਤੁਰਦਿਆਂ ਆਉਂਦਿਆਂ ਵੇਖ ਕੇ ਇੱਕ 8-9 ਕੋ سال ਦੇ ਬੱਚੇ ਨੇ ਰੁਕ ਕੇ ਫਕੀਰ ਨੂੰ ਨਮਸਕਾਰ ਕੀਤੀ ਉਹ ਬੱਕਰੀਆਂ ਲੈ ਕੇ ਖੇਤਾਂ ਵੱਲ ਜਾ ਰਿਹਾ ਸੀ ਪੁੱਤਰ ਤੂੰ ਸਕੂਲ ਨਹੀਂ ਜਾਂਦਾ ਤੇਰੀ ਉਮਰ ਤਾਂ ਅਜੇ ਪੜ੍ਹਨ ਲਿਖਣ ਦੀ ਹੈ ਕੀ ਨੇ ਆ ਜੜੀ ਬੱਚੇ ਨੂੰ ਸਵਾਲ ਕੀਤਾ ਨਹੀਂ ਮਹਾਰਾਜ ਮੈਂ ਕਦੇ ਸਕੂਲ ਨਹੀਂ ਗਿਆ ਮੈਨੂੰ ਵੀ ਉਹੀ ਕੰਮ ਕਰਨਾ ਪਏਗਾ ਜੋ ਮੇਰੇ ਪਿਓ ਦਾਦੇ ਨੇ ਅੱਜ ਤੱਕ ਕੀਤਾ ਹੈ ਆ ਜੜੀ ਬੱਚੇ ਨੇ ਜਵਾਬ ਦਿੱਤਾ ਹਾਲਾਤ ਨਾਲ ਸਮਝੋਤਾ ਕਰਨਾ ਵੀ ਕਈ ਵਾਰ ਸਿਆਨਪ ਹੁੰਦੀ ਹੈ ਪਰ ਜੇ ਹਿੰਮਤ ਰੱਖੋ ਤਾਂ ਮੌਕੇ ਲੱਭ ਹੀ ਜਾਂਦੇ ਨੇ ਉਸ ਰੁਖ ਵੱਲ ਵੇਖ ਫਕੀਰ ਨੇ ਕਰੀਰ ਦੇ ਇੱਕ ਰੁਖ ਵੱਲ ਇਸ਼ਾਰਾ ਕਰਦਿਆਂ ਕਿਹਾ ਕੇਸਰ ਤੇ ਆਜੜੀ ਬੱਚੇ ਨੇ ਘੁੰਮ ਕੇ ਉਸ ਰੁੱਖ ਵੱਲ ਵੇਖਿਆ। ਕਰੀਰ ਦੇ ਰੁੱਖ ਨੂੰ ਲੱਗੇ ਛੋਟੇ ਛੋਟੇ ਲਾਲ ਕੇਸਰੀ ਫੁੱਲ। ਕੇਸਰ ਨੂੰ ਬਹੁਤ ਸੋਹਣੇ ਲੱਗੇ। ਫਕੀਰ ਨੇ ਫਿਰ ਗੱਲ ਸ਼ੁਰੂ ਕੀਤੀ। ਇਹ ਕਰੀਰ ਦਾ ਰੁੱਖ ਉੱਥੇ ਉਗਦਾ ਹੈ ਜਿੱਥੇ ਪਾਣੀ ਘੱਟ ਹੋਵੇ। ਉਸ ਦੀ ਦੇਖਰੇਖ ਵੀ ਕੋਈ ਨਹੀਂ ਕਰਦਾ। ਇਸ ਦੇ ਪੱਤੇ ਵੀ ਨਹੀਂ ਹੁੰਦੇ। ਫਿਰ ਵੀ ਇਹ ਰੁੱਖ ਆਪਣੇ ਗੁਣਾ ਕਰਕੇ ਜਾਣਿਆ ਜਾਂਦਾ ਹੈ। ਇਸ ਦੇ ਡੇਲਿਆਂ ਦਾ ਲੋਕ ਅਚਾਰ ਬਣਾਉਂਦੇ ਨੇ ਤੇ ਇਸ ਦੀ ਲੱਕੜੀ ਤੋਂ ਵੇਲਨੇ ਤੇ ਹੋਰ ਸਮਾਨ ਬਣਦਾ ਹੈ। ਫਕੀਰ ਨੇ ਆਜੜੇ ਬੱਚੇ ਦੇ ਸਿਰ ਤੇ ਹੱਥ ਰੱਖਦਿਆਂ ਤੇ ਕਿਹਾ ਜੇ ਮਿਹਨਤ ਕਰਦਾ ਰਹੇਗਾ ਤਾਂ ਇੱਕ ਦਿਨ ਪਰਮਾਤਮਾ ਤੇਰੇ ਸੁਪਨੇ ਜ਼ਰੂਰ ਪੂਰੇ ਕਰੇਗਾ। ਆਸ਼ੀਰਵਾਦ ਲੈ ਕੇ ਬੱਚੇ ਨੇ ਫਕੀਰ ਨੂੰ ਨਮਸਕਾਰ ਕੀਤੀ ਤੇ ਬੱਕਰੀਆਂ ਇਕੱਠੀਆਂ ਕਰਕੇ ਅੱਗੇ ਚੱਲ ਪਿਆ। ਦੁਪਹਿਰ ਸਿਖਰ ਤੇ ਸੀ। ਇੱਕ ਸ਼ਾਨਦਾਰ ਦਰਖਤ ਵੇਖ ਕੇ ਦੋਵੇਂ ਰੁਕ ਗਏ ਸਾਈ ਜੀ ਮੈਂ ਸੁਣਿਆ ਫਕੀਰ ਅੰਤਰਜਾਮੀ ਹੁੰਦੇ ਨੇ ਕੀ ਤੁਹਾਨੂੰ ਪਤਾ ਲੱਗ ਜਾਂਦਾ ਹੈ ਕਿ ਕੱਲ ਨੂੰ ਕੀ ਹੋਣ ਵਾਲਾ ਹੈ ਕਿਸ ਨੇ ਫਕੀਰ ਦੇ ਚਮਕਦੇ ਮੱਥੇ ਵੱਲ ਵੇਖਦਿਆਂ ਪੁੱਛਿਆ ਪੁੱਤਰ ਆਪਾਂ ਕੀ ਲੈਣਾ ਹੈ ਆਉਣ ਵਾਲੇ ਕੱਲ ਬਾਰੇ ਜਾਣ ਕੇ ਅਸੀਂ ਜੇ ਆਪਣਾ ਅੱਜ ਸਵਾਰ ਲਈਏ ਤਾਂ ਕੱਲ ਆਪਣੇ ਆਪ ਸੁਧਰ ਜਾਵੇਗਾ ਅੱਜ ਦੇ ਗਰਵ ਵਿੱਚ ਹੀ ਆਉਣ ਵਾਲਾ ਕੱਲ ਪਲ ਰਿਹਾ ਹੈ ਰੱਬ ਨੇ ਤਾਂ ਸ੍ਰਿਸ਼ਟੀ ਬਹੁਤ ਸਰਲ ਤੇ ਸੁੰਦਰ ਬਣਾਈ ਹੈ ਪਰ ਅਸੀਂ ਇਸ ਨੂੰ ਗੁੰਝਲਦਾਰ ਬਣਾ ਦਿੰਦੇ ਹਾਂ ਜਿਵੇਂ ਜਿਵੇਂ ਕੋਈ ਇਨਸਾਨ ਦੁਨੀਆਂ ਦੀਆਂ ਬਨਾਵਟੀਆਂ ਪਰਤਾਂ ਲਾ ਕੇ ਆਪਣੇ ਮਨ ਦੀ ਸਤਾ ਨੂੰ ਮਹਿਸੂਸ ਕਰਨ ਲੱਗ ਜਾਂਦਾ ਹੈ ਤਾਂ ਉਹ ਕੁਦਰਤ ਦੇ ਵਿਧੀ ਵਿਵਹਾਰ ਨੂੰ ਵੀ ਸਮਝਣ ਲੱਗ ਜਾਂਦਾ ਹੈ ਬਸ ਇਸੇ ਨੂੰ ਹੀ ਅੰਤਿ ਆਤਮਾ ਕਿਹਾ ਜਾਂਦਾ ਹੈ ਫਕੀਰ ਨੇ ਕਿਹਾ ਫਕੀਰ ਨੇ ਗੱਲ ਸੁਣਾਉਣੀ ਸ਼ੁਰੂ ਕੀਤੀ ਦੇਖਣੀ ਭਾਰਤ ਦੇ ਇੱਕ ਸਾਧੂ ਨੂੰ ਬਹੁਤ ਸਾਧਨਾ ਤੋਂ ਬਾਅਦ ਭਵਿੱਖ ਜਾਣਨ ਦਾ ਵਾਰ ਮਿਲ ਗਿਆ। ਦੁਖੀ ਤੇ ਸਵਾਲੀ ਲੋਕ ਹਰ ਰੋਜ਼ ਆਉਣ ਲੱਗੇ। ਮਾਨਤਾ ਕਾਫੀ ਵੱਧ ਗਈ। ਇਹ ਸਿਲਸਿਲਾ ਬਹੁਤ ਸਾਲ ਚੱਲਦਾ ਰਿਹਾ। ਜਦੋਂ ਸਾਧੂ ਬਿਰਧ ਹੋ ਗਿਆ ਤਾਂ ਉਸ ਨੂੰ ਆਪਣਾ ਭਵਿੱਖ ਜਾਣਨ ਦੀ ਇੱਛਾ ਹੋਈ। ਸਾਧੂ ਨੇ ਸਮਾਦੀ ਲਾਈ ਤਾਂ ਕੀ ਵੇਖਦਾ ਹੈ ਕਿ ਉਹ ਅਗਲੀ ਜਨਮ ਵਿੱਚ ਇੱਕ ਸੂਰ ਬਣਿਆ ਹੈ। ਤੇ ਗੰਧਮੰਦ ਖਾ ਰਿਹਾ ਹੈ। ਸਾਧੂ ਨੂੰ ਚਿੰਤਾ ਨੇ ਘੇਰ ਲਿਆ। ਸੋਚਣ ਲੱਗਿਆ ਕਿ ਕੀ ਫਾਇਦਾ ਹੋਇਆ ਭਿਖ ਜਾਣ ਕੇ। ਹੁਣ ਮੈਂ ਕੁਝ ਕਰ ਵੀ ਨਹੀਂ ਸਕਦਾ। ਕਾਫੀ ਸੋਚਣ ਤੋਂ ਬਾਅਦ ਉਸਨੇ ਆਪਣੇ ਇੱਕ ਸੇਵਕ ਨੂੰ ਬੁਲਾਇਆ ਤੇ ਸਾਰੀ ਗੱਲ ਦੱਸੀ ਤੇ ਸਮਝਾਇਆ ਕਿ ਤੂੰ ਮੇਰੇ ਮਰਨ ਤੋਂ ਬਾਅਦ ਮੈਨੂੰ ਸੂਰ ਦੀ ਜੂਨ ਵਿੱਚ ਲੱਭ ਕੇ ਇੱਕਦਮ ਮਾਰ ਦੇਈਂ। ਕਿਉਂਕਿ ਮੈਂ ਗੰਦਗੀ ਵਿੱਚ ਨਹੀਂ ਜੀਣਾ ਚਾਹੁੰਦਾ। ਪਰ ਮੈਂ ਤੁਹਾਨੂੰ ਪੁਛਾਣਾਗਾ ਕਿਵੇਂ ਸੇਵਕ ਨੇ ਪੁੱਛਿਆ ਇਹ ਜੋ ਨਿਸ਼ਾਨ ਮੇਰੇ ਮੱਥੇ ਤੇ ਹੈ ਇਹ ਅਗਲੀ ਜੂਣ ਚ ਵੀ ਹੋਵੇਗਾ ਸਾਧੂ ਨੇ ਦੱਸਿਆ ਕੁਝ ਸਮੇਂ ਬਾਅਦ ਸਾਧੂ ਦੀ ਮੌਤ ਹੋ ਗਈ ਸੇਵਕ ਨੇ ਕੀਤੇ ਵਾਦੇ ਮੁਤਾਬਕ ਮੱਥੇ ਤੇ ਨਿਸ਼ਾਨ ਵਾਲੇ ਸੂਰ ਨੂੰ ਲੱਭਣਾ ਸ਼ੁਰੂ ਕੀਤਾ ਆਖਰ ਉਹ ਸਾਧੂ ਸੂਰ ਦੀ ਜੂਣ ਵਿੱਚ ਸੇਵਕ ਨੂੰ ਮਿਲ ਗਿਆ ਜਦੋਂ ਉਹ ਉਸ ਨੂੰ ਮਾਰਨ ਲੱਗਿਆ ਤਾਂ ਸੂਰ ਬੋਲਿਆ ਰੁਕ ਮੈਂ ਹੀ ਤੇ ਤੇਰਾ ਗੁਰੂ ਹਾਂ ਪਰ ਹੁਣ ਮੈਂ ਮਰਨਾ ਨਹੀਂ ਚਾਹੁੰਦਾ ਸੂਰ ਬਣ ਕੇ ਮੈਂ ਬਹੁਤ ਖੁਸ਼ ਹਾਂ ਸਾਰਾ ਦਿਨ ਜੋ ਮਰਜੀ ਖਾਈ ਜਾਓ ਇਥੇ ਮਰਜੀ ਲੇਟ ਜਾਓ ਜਦੋਂ ਮਰਜੀ ਸੋ ਜਾਓ ਕਹਿ ਕੇ ਉਹ ਬਾਕੀ ਸੂਰਾਂ ਦੇ ਨਾਲ ਜਾ ਰ데요 ਸੇਵਕ ਹੈਰਾਨ ਵੀ ਸੀ ਤੇ ਖੁਸ਼ ਵੀ ਕਹਾਣੀ ਮੁੱਕੀ ਤਾਂ ਉਹ ਦੋਵੇਂ ਕਾਫੀ देर ਹੱਸਦੇ ਰਹੇ ਫਕੀਰ ਨੇ ਗੱਲ ਜਾਰੀ ਰੱਖੀ ਇਹ ਪਲ ਜਿਸ ਵਿੱਚ ਅਸੀਂ ਸਾਹ ਲੈ ਰਹੇ ਹਾਂ ਇਹੋ ਜ਼ਿੰਦਗੀ ਹੈ ਬੀਤੇ ਵਿੱਚ ਪਛਤਾਵਾ ਹੈ ਤੇ ਆਉਣ ਵਾਲੇ ਕੱਲ ਵਿੱਚ ਚਿੰਤਾ ਰੱਬ ਨੇ ਹਰ ਇਨਸਾਨ ਨੂੰ ਕੋਈ ਨਾ ਕੋਈ ਮਕਸਦ ਦੇ ਕੇ ਭੇਜਿਆ ਹੈ ਜਿੰਦਗੀ ਇਸ ਮਕਸਦ ਦੇ ਲੈ ਕੇ ਲੋਣ ਵਿੱਚ ਹੀ ਸਫਲਤਾ ਹੈ ਸਾਨੂੰ ਰੋਜ਼ ਅਰਦਾਸ ਕਰਨੀ ਚਾਹੀਦੀ ਹੈ ਕਿ ਪ੍ਰਮਾਤਮਾ ਜੋ ਮੇਰੇ ਹੱਥ ਵਿੱਚ ਹੈ ਉਸ ਨੂੰ ਕਰਨ ਦਾ ਮੈਨੂੰ ਬਲ ਬਖਸ਼ੀ ਜੋ ਨਹੀਂ ਹੈ ਉਸ ਨੂੰ ਪਾਣਾ ਸਮਝ ਕੇ ਮੰਨਣ ਦੀ ਹਲੀਮੀ ਅਤੇ ਇਹਨਾਂ ਦੋਵਾਂ ਦਾ ਫਰਕ ਸਮਝਣ ਦੀ ਸੋਜੀ ਬਖਸ਼ੀ ਮੇਰੇ ਮਾਲਕਾ ਰੋਜ ਵਾਂਗ ਸੂਰਜ ਛਿਪਦਿਆਂ ਹੀ ਗਰਮ ਰੇਤ ਠੰਡੀ ਹੋਣ ਲੱਗੀ ਪੱਧਰੀ ਥਾਂ ਵੇਖ ਕੇ ਰਾਤ ਰੁਕਣ ਲਈ ਦੋਵਾਂ ਨੇ ਆਪਣਾ ਸਮਾਨ ਠਿਕਾ ਦਿੱਤਾ ਠੰਡ ਵਧਣ ਲੱਗੀ ਕੇਸਰ ਨੇ ਲੱਕੜਾਂ ਇਕੱਠੀਆਂ ਕਰਕੇ ਧੂਣੀ ਬਾਲ ਲਈ ਬਲਦੀ ਲੱਕੜ ਦਾ ਪਾਸਾ ਪਲਟਦਿਆਂ ਕੇਸਰ ਦੀਆਂ ਸੱਜੇ ਹੱਥ ਦੀਆਂ ਉਂਗਲਾਂ ਅੱਗ ਨਾਲ ਸੋ ਗਈਆਂ ਉਸ ਨੇ ਇੱਕਦਮ ਪੋਟਿਆਂ ਨੂੰ ਆਪਣੇ ਮੂੰਹ ਵਿੱਚ ਪਾ ਲਿਆ ਕੁਝ ਰਾਹਤ ਮਿਲੀ ਤੇ ਉਸ ਨੂੰ ਉਹ ਘਟਨਾ ਯਾਦ ਆ ਗਈ ਜਦੋਂ ਜੀਤੀ ਨੇ ਉਸ ਨੂੰ ਹਵੇਲੀ ਦੀ ਕੰਧ ਉੱਤੋਂ ਕੰਗਣੀ ਵਾਲਾ ਗਲਾਸ ਫੜਾ ਕੇ ਕਿਹਾ ਸੀ ਲੈ ਆ ਠੰਢੀ ਠੰਢੀ ਲੱਸੀ ਪੀ ਲੈ ਗਲਾਸ ਵਿੱਚ ਗਰਮ ਗਰਮ ਚਾਹ ਸੀ ਹੱਥ ਲੱਗਦਿਆਂ ਹੀ ਉਸ ਨੇ ਜਲੇ ਪੋਟੇ ਇੱਕਦਮ ਆਪਣੇ ਮੂੰਹ 'ਚ ਪਾਏ ਤਾਂ ਜੀਤੀ ਖਿੜਖੜਾ ਕੇ ਹੱਸ ਪਈ ਜੀਤੀ ਨੂੰ ਹਾਸ ਦੇਵੇ ਕੇ ਉਸ ਨੂੰ ਆਪਣਾ ਦਰਦ ਭੁੱਲ ਗਿਆ ਸੀ ਇਹ ਸੋਚਦਿਆਂ ਕਿ ਇਸ ਨੂੰ ਅੱਜ ਵੀ ਆਪਣੇ ਜਲੇ ਪੋਟਿਆਂ ਦੀ ਜੀਸ ਭੁੱਲ ਗਈ ਧੂਣੀ ਲਟਾ ਲਟ ਬਲ ਰਹੀ ਸੀ ਵਗਦੀ ਹਵਾ ਨੇ ਅੱਗ ਨੂੰ ਪੁੱਛਿਆ ਕਿਹੜੇ ਫਕਰਾਂ ਨੇ ਧੂਣੀ ਹੈ ਆਣ ਵਾਲੀ ਸੋਚਾਂ ਉੱਡਦੀਆਂ ਵਾਂਗ ਚੰਗੇ ਆੜਿਆਂ ਦੇ ਧੰਨਵਾਦ ਅਗਲੇ ਤੇ ਪਿਛਲੇ ਦਿਨ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਸ਼ੇਅਰ ਲਾਈਕ ਕਰੋ ਧੰਨਵਾਦ